ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਸ਼ਬਦ ਦੇ ਅਰਥ ਕਰਾਂਗੇ। ਸਿਰ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੇ ਕੋਏ। ਨਾਮ ਨਿਧਾਨ ਅਖੱਟ ਹੈ, ਵਡ ਭਾਗ ਪ੍ਰਾਪਤ ਹੋਏ। ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ, ਹਰ ਜਿਉ ਸਦਾ ਧਿਆਏ ਤੂੰ, ਗੁਰਮੁਖ ਏਕੰਕਾਰ। ਰਹਾਉ। ਗੁਰਮੁਖਾਂ ਕੇ ਮੁਖ ਉਜਲੇ, ਗੁਰ ਸ਼ਬਦੀ ਵਿਚਾਰ। ਹਲਤ ਪਲਤ ਸੁਖ ਪਾਈਦੇ, ਜਪ ਜਪ ਹਿਰਦੇ ਮੁਰਾਰ। ਘਰ ਹੀ ਵਿੱਚ ਮਹਿਲ ਪਾਇਆ, ਗੁਰ ਸ਼ਬਦੀ ਵਿਚਾਰ। ਸਤਿਗੁਰ ਤੇ ਜੋ ਮੂੰਹ ਫੇਰੇ, ਮੱਥੇ ਤਿਨ ਕਾਲੇ। ਅਨਦਿਨ ਦੁੱਖ ਕਮਾਵਦੇ, ਨਿਤ ਜੋਹੇ ਜਮ ਜਾਲੇ। ਸੁਪਨੇ ਸੁਖ ਨ ਦੇਖਨੀ, ਬਹੁ ਚਿੰਤਾ ਪਰ ਜਾਲੇ। ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ। ਕਹਿਣਾ ਕੁਛ ਨ ਜਾਵਈ, ਜਿਸ ਭਾਵੇ ਤਿਸ ਦੇ। ਨਾਨਕ ਗੁਰਮੁਖ ਪਾਈਐ, ਆਪੇ ਜਾਣੈ ਸੋਏ। ਕਹਿਣਾ ਕੁਛ ਨ ਜਾਵਈ, ਜਿਸ ਭਾਵੇ ਤਿਸ ਦੇ। ਨਾਨਕ ਗੁਰਮੁਖ ਪਾਈਐ, ਆਪੇ ਜਾਣੈ ਸੋਏ। ਗੁਰੂ ਜੀ ਕਹਿੰਦੇ ਹਨ ਕਿ ਸਾਡੇ ਇਸ ਸਰੀਰ ਹਿਰਦੇ ਵਿੱਚੋਂ ਹੀ ਸੱਚਾ ਸੌਦਾ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਇਸ ਦੇ ਅੰਦਰ ਸਭ ਪ੍ਰਕਾਰ ਦੀ ਵਸਤੂ, ਹਰ ਨਾਮ ਵਿਸ਼ੇਸ਼ ਰੂਪ ਵਿੱਚ ਮੌਜੂਦ ਹੈ। ਸਾਨੂੰ ਛਿਨ ਛਿਨ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਗੁਰੂ ਦੇ ਉਪਦੇਸ਼ ਰਾਹੀਂ ਨਾਮ ਦੀ ਪ੍ਰਾਪਤੀ ਕਿਸੇ ਬਿਰਲੇ ਨੂੰ ਹੁੰਦੀ ਹੈ। ਨਾਮ ਰੂਪ ਖਜ਼ਾਨਾ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਹੇ ਮੇਰੇ ਮਨ, ਤੂੰ ਨਿੰਦਾ ਹਉਮੈ ਅਤੇ ਅਹੰਕਾਰ ਨੂੰ ਤਿਆਗ ਦੇ ਅਤੇ ਗੁਰੂ ਦੀ ਸਿੱਖਿਆ ਦੁਆਰਾ ਤੂੰ ਇੱਕ ਏਕੰਕਾਰ ਪਰਮਾਤਮਾ ਨੂੰ ਸਦਾ ਯਾਦ ਕਰ। ਫਿਰ ਗੁਰੂ ਜੀ ਕਹਿੰਦੇ ਹਨ ਕਿ ਗੁਰ ਸ਼ਬਦ ਉੱਪਰ ਵਿਚਾਰ ਕਰਨ ਨਾਲ ਗੁਰਮੁਖਾਂ ਦੇ ਮੁਖ ਉਜਲੇ ਹੁੰਦੇ ਹਨ। ਉਹ ਹਿਰਦੇ ਵਿੱਚ ਪਰਮਾਤਮਾ ਨੂੰ ਯਾਦ ਕਰਕੇ ਲੋਕ ਅਤੇ ਪਰਲੋਕ ਵਿੱਚ ਸੁਖ ਪਾਉਂਦੇ ਹਨ। ਗੁਰੂ ਸ਼ਬਦ ਦੇ ਵਿਚਾਰ ਰਾਹੀਂ ਉਹ ਆਪਣੇ ਹਿਰਦੇ ਵਿੱਚ ਹੀ ਪਰਮਾਤਮਾ ਦਾ ਨਿਵਾਸ ਲੱਭ ਲੈਂਦੇ ਹਨ। ਜੋ ਮਨੁੱਖ ਸਤਿਗੁਰ ਤੋਂ ਮੁਖ ਫੇਰਦੇ ਹਨ, ਉਹਨਾਂ ਦੇ ਮੱਥੇ ਕਲੰਕਿਤ ਹੁੰਦੇ ਹਨ।
ਉਹ ਹਰ ਰੋਜ਼ ਅਨੁਚਿਤ ਕਰਮ ਕਰਕੇ ਦੁੱਖ ਅਰਜਿਤ ਕਰਦੇ ਹਨ ਅਤੇ ਨਿਤ ਜਮ ਦੇ ਜਾਲ ਦੀ ਤੱਕ ਵਿੱਚ ਰਹਿੰਦੇ ਹਨ। ਉਹ ਸੁਪਨੇ ਵਿੱਚ ਵੀ ਸੁੱਖ ਨਹੀਂ ਵੇਖਦੇ ਅਤੇ ਬਹੁਤ ਚਿੰਤਾ ਕਾਰਨ ਆਪਣੇ ਆਪ ਨੂੰ ਸਾੜਦੇ ਰਹਿੰਦੇ ਹਨ। ਸਾਨੂੰ ਸਭ ਨੂੰ ਦੇਣ ਵਾਲਾ ਉਹ ਇੱਕ ਪਰਮਾਤਮਾ ਹੀ ਹੈ। ਉਸ ਨੂੰ ਕੁਝ ਕਿਹਾ ਨਹੀਂ ਜਾ ਸਕਦਾ। ਉਹ ਆਪ ਹੀ ਆਪਣੀ ਬਖਸ਼ਿਸ਼ ਕਰਦਾ ਹੈ। ਗੁਰੂ ਜੀ ਕਹਿੰਦੇ ਹਨ ਕਿ ਉਸ ਪਰਮਾਤਮਾ ਦੀ ਦਾਤ ਗੁਰੂ ਦੀ ਸਿੱਖਿਆ ਦੁਆਰਾ ਪ੍ਰਾਪਤ ਹੁੰਦੀ ਹੈ। ਇਸ ਸਾਰੇ ਵਿਧਾਨ ਨੂੰ ਉਹ ਆਪ ਹੀ ਜਾਣਦਾ ਹੈ। ਇਸ ਸ਼ਬਦ ਵਿੱਚ ਫਿਰ ਗੁਰੂ ਜੀ ਦੱਸ ਰਹੇ ਹਨ ਕਿ ਇਸ ਸਰੀਰ ਰੂਪੀ ਘਰ ਸਾਰੀ ਵਥ ਪਈ ਹੋਈ ਹੈ, ਭਾਵ ਕਿ ਹਿਰਦੇ ਦੇ ਨਾਮ ਅੰਦਰ ਸਭ ਪਦਾਰਥ ਮੌਜੂਦ ਹਨ, ਪਰ ਉਸ ਨਾਮ ਪਦਾਰਥ ਤੱਕ ਉਹੀ ਪਹੁੰਚਦਾ ਹੈ ਜੋ ਖਿਨ ਖਿਨ ਨਾਮ ਸਮਾਲੀਐ ਗੁਰਮੁਖ ਪਾਵੇ ਕੋਏ। ਭਾਵ ਕਿ ਕੋਈ ਐਸਾ ਵਿਰਲਾ ਹੀ ਹੈ ਜੋ ਇਸ ਕਦੇ ਨਾ ਖਤਮ ਹੋਣ ਵਾਲੇ ਖਜ਼ਾਨੇ ਨੂੰ ਪ੍ਰਾਪਤ ਕਰਦਾ ਹੈ। ਗੁਰੂ ਜੀ ਮਨ ਨੂੰ ਤਕੀਦ ਕਰਦੇ ਹਨ, ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ। ਅਸਲ ਵਿੱਚ ਇਹ ਹਉਮੈ ਦਾ ਗੁਬਾਰ ਮਨੁੱਖੀ ਜੀਵਨ ਦਾ ਮੁੱਢਲਾ ਰੋਗ ਹੈ। ਗੁਰੂ ਜੀ ਫਰਮਾਉਂਦੇ ਹਨ ਕਿ ਇਸ ਰੋਗ ਨੂੰ ਦੂਰ ਕਰਨ ਵਾਸਤੇ ਆਪਣੇ ਧਿਆਨ ਨੂੰ ਗੁਰੂ ਗਿਆਨ ਦੀ ਓਟ ਆਸਰਾ ਲੈ ਕੇ ਆਪਣੇ ਅੰਦਰ ਬੈਠੇ ਮੂਲ ਵੱਲ ਲੈ ਕੇ ਆ। ਜੋ ਮਨੁੱਖ ਗੁਰੂ ਉਪਦੇਸ਼ ਲੈ ਕੇ ਐਸਾ ਕਰਦੇ ਹਨ, ਉਹਨਾਂ ਅੰਦਰ ਆਤਮਿਕ ਗਿਆਨ ਉਪਜਦਾ ਹੈ। ਗੁਰਮੁਖਾਂ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ। ਐਸਾ ਕਰਨ ਨਾਲ ਮਨੁੱਖ ਦਾ ਅੰਦਰ ਬੈਠੇ ਮੁਰਾਰ ਨਾਲ ਮਿਲਾਪ ਹੋ ਜਾਂਦਾ ਹੈ, ਭਾਵ ਮੂਲ ਦਾ ਗਿਆਨ ਹੋ ਜਾਂਦਾ ਹੈ। ਮੁਰਾਰ ਸ਼ਬਦ ਕ੍ਰਿਸ਼ਨ ਜੀ ਵਾਸਤੇ ਵਰਤਿਆ ਜਾਂਦਾ ਹੈ, ਜਿਸ ਨੇ ਮੁਰ ਦੀ ਹੱਤਿਆ ਕੀਤੀ ਸੀ। ਭਾਵ ਕਿ ਸਾਡੇ ਅੰਦਰ ਬੈਠਾ ਮੁਰਾਰ ਅਗਿਆਨਤਾ ਦੇ ਹਨੇਰੇ ਦਾ ਵਿਨਾਸ਼ ਕਰਨ ਵਾਲਾ ਹੈ, ਜਿਸ ਕਰਕੇ ਮਨ ਅਡੋਲਤਾ ਵਿੱਚ ਆ ਜਾਂਦਾ ਹੈ। ਮਨ ਨੂੰ ਆਪਣੇ ਘਰ ਦੇ ਅੰਦਰ ਹੀ ਆਪਣਾ ਮਹਿਲ ਭਾਵ ਆਪਣਾ ਸੁਭਾਵ ਲੱਭ ਪੈਂਦਾ ਹੈ। ਘਰ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ।
ਸਾਨੂੰ ਇਹ ਚੇਤਾਵਨੀ ਮਿਲਦੀ ਹੈ ਕਿ ਜਿਨ ਜੋ ਮਨੁੱਖ ਗੁਰੂ ਤੋਂ ਮੂੰਹ ਫੇਰ ਲੈਂਦੇ ਹਨ, ਭਾਵ ਆਤਮਿਕ ਗਿਆਨਤਾ ਤੋਂ ਸੱਖਣੇ ਰਹਿ ਜਾਂਦੇ ਹਨ, ਉਹਨਾਂ ਦੇ ਮੱਥੇ ਕਾਲੇ ਆਖਿਆ ਹੈ। ਭਾਵ ਉਹਨਾਂ ਦੀ ਮੱਤ ਅਗਿਆਨਤਾ ਦੇ ਹਨੇਰੇ ਵਿੱਚ ਠੇਡੇ ਖਾਂਦੀ ਹੈ। ਸਤਿਗੁਰ ਤੇ ਜੋ ਮੂੰਹ ਫਿਰੇ, ਮੱਥੇ ਤਿਨ ਕਾਲੇ। ਇਸ ਅਗਿਆਨਤਾ ਕਰਕੇ ਐਸੇ ਮਨੁੱਖ ਸਦਾ ਹੀ ਮੌਤ ਦੇ ਡਰ ਵਿੱਚ ਜਿਉਂਦੇ ਹਨ। ਫਿਰ ਗੁਰੂ ਜੀ ਕਹਿੰਦੇ ਹਨ, ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ, ਕਹਿਣਾ ਕੁਛ ਨ ਜਾਵਈ, ਜਿਸ ਭਾਵੇ ਤਿਸ ਦੇ। ਸਾਰਿਆਂ ਨੂੰ ਦੇਣ ਵਾਲਾ ਅਤੇ ਸਾਰਿਆਂ ਤੇ ਬਖਸ਼ਿਸ਼ ਕਰਨ ਵਾਲਾ ਇੱਕੋ ਹੀ ਦਾਤਾ ਹੈ, ਪਰ ਇਹ ਕਿਹਾ ਨਹੀਂ ਜਾ ਸਕਦਾ ਕਿ ਕਿਸ ਤੇ ਆਪਣੀ ਮਿਹਰ ਨਾਲ ਪਦਾਰਥ ਬਖਸ਼ੇ। ਫਿਰ ਮਨੁੱਖ ਨੂੰ ਨਿੰਦਿਆ, ਹਉਮੈ ਆਦਿ ਵਿਕਾਰਾਂ ਨੂੰ ਛੱਡ ਕੇ ਸਦਾ ਹਰਨਾਮ ਦੀ ਅਰਾਧਨਾ ਕਰਨੀ ਚਾਹੀਦੀ ਹੈ। ਅਜਿਹਾ ਕਰਨ ਨਾਲ ਹਿਰਦੇ ਅੰਦਰ ਹੀ ਹਰ ਪ੍ਰਭੂ ਦੀ ਮੌਜੂਦਗੀ ਦਾ ਅਹਿਸਾਸ ਹੋ ਜਾਂਦਾ ਹੈ। ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਅਪਣਾਉਣ ਨਾਲ ਲੋਕ ਅਤੇ ਪਰਲੋਕ ਸੁਧਰ ਜਾਂਦੇ ਹਨ ਅਤੇ ਸਤਿਗੁਰ ਤੋਂ ਜੋ ਬੇਮੁਖ ਮਨਮੁਖ ਹਨ, ਉਹ ਸਦਾ ਦੁੱਖ ਭੋਗਦੇ ਰਹਿੰਦੇ ਹਨ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।